ਹਾਂਜੀ ਮੰਮੀ। ਕੀ ਹੋਇਆ ਹੁਣ ਮੰਮੀ? ਹੁਣ ਕਾਹਦਾ ਇੰਨਾ ਲਾਡ ਆ ਰਿਹਾ ਤੁਹਾਨੂੰ?
ਐਵੇਂ ਸ਼ੁਦੈਣੇ ਬਣ। ਤੂੰ ਨਾਰਾਜ਼ ਹੈ ਮੇਰੇ ਨਾਲ?
ਨਹੀਂ ਨਹੀਂ, ਨਾਰਾਜ਼ ਕਿਉਂ ਹੋਣਾ?
ਮੈਂ ਤੈਨੂੰ ਬੋਲੀ ਆ ਇਸ ਕਰਕੇ? ਐ ਵੀ ਮੈਂ ਤੇਰੇ ਕੋਲ ਮਾਫੀ ਮੰਗਣੀ।
ਨਹੀਂ ਮੰਮੀ, ਇਹ ਕਿਉਂ ਕਰਨ ਦੇ ਐਵੇਂ?
ਮੈਨੂੰ ਮਾਫ ਕਰ ਦੇ।
ਕਿਉਂ, ਇਹ ਸਭ ਕਿਉਂ?
ਮੈਂ ਤੇਰੇ ਨਾਲ ਬਹੁਤ ਜ਼ਿਆਦਤੀ ਕੀਤੀ ਹੈ। ਪਤਾ ਕੀ ਗੱਲ ਹੈ? ਤੇਰੀ ਤਾਈ ਤੇ ਤੇਰੀ ਜਠਾਣੀ, ਇਹ ਦੋਨੋਂ ਰਲੀਆਂ ਹੀ ਆ। ਇਹ ਤੈਨੂੰ ਬਿਲਕੁਲ ਪਸੰਦ ਨਹੀਂ ਕਰਦੀਆਂ। ਇਹ ਤੇ ਰਿਸ਼ਤਾ ਹੀ ਤੇਰਾ ਤੁੜਵਾਉਣਾ ਚਾਹੁੰਦੀ ਸੀ ਤਾਈ ਤੇਰੀ। ਪਤਾ ਗੱਲ ਕੀ ਜੀ, ਅਸਲ 'ਚ ਆਪ ਇਸ ਘਰ 'ਚ ਆਪਣੀ ਭਣੇਵੀਂ ਲਿਆਉਣਾ ਚਾਹੁੰਦੀ ਸੀ।
ਭਣੇਵੀਂ?
ਹਾਂ।
ਕੌਣ?
ਤਾਈ।
ਤਾਈ?
ਹਾਂ, ਤੇ ਮੈਂ ਨਹੀਂ ਸੀ, ਮੈਨੂੰ ਤੂੰ ਪਸੰਦ ਬੜੀ ਸੀ। ਮੈਂ ਕਹਿੰਦੀ ਸਾਂ ਮੈਂ ਤੈਨੂੰ ਲਿਆਉਣਾ ਆਪਣੇ ਘਰ 'ਚ।
ਮੰਮੀ, ਜੇ ਮੈਂ ਇੰਨੀ ਪਸੰਦ ਸੀ ਤਾਂ ਫਿਰ ਉਸ ਦਿਨ ਉਹ ਸਭ ਕਿਉਂ ਕੀਤਾ? ਕਿਉਂ ਮੇਰੇ ਗਹਿਣੇ ਲਾਹ ਲਏ, ਜਿਹੜੀ ਮੇਰੀ ਮਾਂ ਨੇ ਇੰਨੀਆਂ ਰੀਝਾਂ ਨਾਲ ਬਣਾਏ ਸੀ, ਤੇ ਮੇਰੇ ਤੇ ਰੀਝਾਂ ਵੀ ਨਹੀਂ ਪੂਰੀਆਂ ਕਰਨ ਦਿੱਤੀਆਂ, ਸਾਰੇ ਗਹਿਣੇ ਲਵਾਤੇ, ਤੇ ਇੱਥੋਂ ਤੱਕ ਕਿ ਮੇਰੇ ਤੇ ਹੱਥ ਤੱਕ ਚੁੱਕਿਆ ਤੁਸੀਂ। ਉਦੋਂ ਤੁਹਾਨੂੰ ਮੈਂ ਪਿਆਰੀ ਨਹੀਂ ਲੱਗੀ? ਅੱਜ ਤੁਹਾਨੂੰ ਮੈਂ ਪਿਆਰੀ ਲੱਗਣ ਲੱਗ ਪਈ ਹਾਂ।
ਤੂੰ ਹੈ ਹੀ ਪਿਆਰੀ, ਉਦਣ ਦੀ ਨਹੀਂ ਗੱਲ, ਤੂੰ ਹੈ ਹੀ ਪਿਆਰੀ ਆ। ਇਹ ਤੇ ਤੇਰੀ ਤਾਈ ਤੇ ਤੇਰੀ ਜਠਾਣੀ ਦੇ ਅੱਖਾਂ 'ਚ ਘੱਟਾ ਪਾਉਣ ਲਈ ਮੈਂ ਕੀਤਾ ਸਭ ਕੁਝ। ਨਾਟਕ ਸੀ ਇਹ ਸਾਰਾ। ਤੇਰੇ ਗਹਿਣੇ ਸਭ ਕੁਝ ਪਿਆ ਹੈ ਉਸੇ ਤਰ੍ਹਾਂ ਹੀ। ਇਹ ਨਹੀਂ ਚਾਹੁੰਦੀ ਤੂੰ ਇਸ ਘਰ 'ਚ ਖੁਸ਼ ਰਹੇ। ਮੈਂ ਇਸ ਲਈ ਇਹਨਾਂ ਸਾਹਮਣੇ ਡਰਾਮਾ ਕਰਨੀ ਆ। ਪੁੱਤ, ਮੈਂ ਤੇਰੇ ਕੋਲ ਫੇਰ ਮਾਫੀ ਮੰਗਣੀ।
ਨਹੀਂ ਮੰਮੀ, ਕੋਈ ਗੱਲ ਨਹੀਂ।
ਤੂੰ ਤਾਂ ਮੇਰੀ ਪਿਆਰੀ ਧੀ ਹੈ।
ਤੁਸੀਂ ਜੋ ਉਸ ਦਿਨ ਕੀਤਾ ਨਾ, ਮੈਨੂੰ ਬਿਲਕੁਲ ਨਹੀਂ ਵਧੀਆ ਲੱਗਾ। ਤੁਸੀਂ ਤੇ ਇੰਜ ਕੀਤਾ ਕਿ ਜਿਵੇਂ ਮੈਂ ਇਸ ਘਰ ਦੀ ਨੂੰਹ ਨਹੀਂ, ਇੱਕ ਕੰਮ ਵਾਲੀ ਆ। ਤੁਸੀਂ ਤਾਂ ਮੇਰੇ ਕੋਲ ਇਸ ਤਰ੍ਹਾਂ ਗਹਿਣੇ ਲਾਹੇ ਕਿ ਚੱਲ ਹੁਣ ਤੇਰਾ ਕੰਮ ਤੇ ਪੂਰਾ ਹੋ ਗਿਆ ਤੇ ਕਰ ਤੂੰ ਘਰ ਦੇ ਕੰਮ। ਉਹ ਮੇਰਾ ਤੇ ਬੰਦਾ ਵੀ ਨਹੀਂ ਮੇਰੇ ਵੱਲ।
ਉਹ ਸਾਰੇ ਤੇਰੇ ਵੱਲ ਹੈ, ਤੈਨੂੰ ਕਿਉਂ ਗਲਤਫਹਿਮੀ ਹੁੰਦੀ ਪਈ ਹੈ? ਸਾਰੇ ਤੇਰੇ ਵੱਲ ਹੈ।
ਮੰਮੀ, ਜੋ ਮਰਜ਼ੀ ਕਹੋ, ਪਰ ਵਿੱਚ ਨਾ ਕੋਈ ਨਾ ਕੋਈ ਗੱਲ ਤਾਂ ਜ਼ਰੂਰ ਹੈ ਕਿ ਜਿਹੜੀ ਤੁਸੀਂ ਮੈਨੂੰ ਨਾ ਮੇਰੇ ਤੋਂ ਤੁਸੀਂ ਲੁਕਾ ਰਹੇ ਹੋ, ਮੈਨੂੰ ਦੱਸਦੇ ਨਹੀਂ ਪਏ।
ਹਾਂ, ਹੈਗੀ ਇਹ ਗੱਲ, ਜੋ ਤੂੰ ਕਹਿੰਦੀ ਬਿਲਕੁਲ ਸੱਚ ਹੈ। ਪੁੱਤਰ, ਜੋ ਕੁਛ ਮੈਂ ਕੀਤਾ ਨਾ, ਤੇਰੇ ਗਹਿਣੇ ਲੁਆਏ ਆ, ਸਭ ਤੇਰੀ ਜਠਾਣੀ ਦੇ ਕਹਿਣ ਤੇ ਲੁਆਏ ਆ। ਤੇਰੀ ਤਾਈ ਤੇ ਜਠਾਣੀ ਰਲੀਆਂ, ਇਹ ਘਰ 'ਚ ਜੋ ਕੁਛ ਹੁੰਦਾ ਪਿਆ ਨਾ, ਸਭ ਕੁਝ ਉਹਨਾਂ ਦੇ ਕਹਿਣ ਤੇ ਹੁੰਦਾ ਪਿਆ। ਮੈਨੂੰ ਉਹਨਾਂ ਦਾ ਕਹਿਣਾ ਪੁੱਤ ਮੰਨਣਾ ਹੀ ਪੈਣਾ। ਤੇਰੇ ਨਾਲ ਇਹ ਜ਼ਿਆਦਤੀ ਮੈਂ ਕੀਤੀ, ਮੇਰੇ ਦਿਲ ਨੂੰ ਬਹੁਤ ਦੁੱਖ ਹੁੰਦਾ ਪਿਆ, ਮੈਂ ਤੇਰੇ ਨਾਲ ਇਹ ਕੁਛ ਕੀਤਾ ਵਾ। ਪਰ ਮੈਂ ਦੱਸ ਨਹੀਂ ਸਕਦੀ ਕਿ ਮੇਰਾ ਦਿਲ ਕਿੰਨਾ ਕੁ ਰੋਂਦਾ ਪਿਆ ਅੰਦਰੋਂ। ਮੈਂ ਤੇ ਬੜਾ ਮੁਸ਼ਕਲ ਨਾਲ ਮੌਕੇ ਲੱਭਦੀ ਰਹੀ ਹਾਂ ਤੇਰੇ ਕੋਲ ਮਾਫੀ ਮੰਗਣ ਦੇ, ਪਰ ਮੈਨੂੰ ਮੌਕਾ ਹੀ ਨਹੀਂ ਮਿਲਿਆ। ਪਰ ਤੂੰ ਇੰਨੀ ਸਮਝਦਾਰ ਹੈ, ਇੰਨੀ ਪੜ੍ਹੀ ਲਿਖੀ ਹੈ, ਮੈਂ ਤੂੰ ਦੱਸ, ਆਪਣੀ ਤਾਈ ਨੂੰ ਕਮਰੇ 'ਚ ਕਿਉਂ ਸਵਾ ਲੈਨੀ ਆਪਣੇ ਨਾਲ? ਇਹਨੇ ਤੈਨੂੰ ਪੱਟੀਆਂ ਪੜ੍ਹਾਉਂਦੀ ਰਹਿਣਾ ਗਲਤ ਮਲਤ।
ਤਾਈ ਨੇ ਪੱਟੀਆਂ ਪੜ੍ਹਾਉਣੀਆਂ?
ਤੇ ਹੋਰ ਕੀ?
ਨਹੀਂ ਮੰਮੀ, ਇਹ ਤੁਹਾਡਾ ਵਹਿਮ ਆ ਫਿਰ। ਤਾਈ ਮੈਨੂੰ ਕੋਈ ਪੱਟੀ ਨਹੀਂ ਪੜ੍ਹਾਉਂਦੇ, ਸਗੋਂ ਮੈਨੂੰ ਉਹ ਸਮਝਾਉਂਦੇ ਰਹਿੰਦੇ ਆ ਕਿ ਪੁੱਤ ਕੋਈ ਨਹੀਂ, ਆਪਾਂ ਘਰ ਨੂੰ ਇੱਕ ਰੱਖਣਾ ਵਾ। ਫਿਰ ਕੀ ਮੰਮੀ, ਜਿੱਥੇ ਦੋ ਭਾਂਡੇ ਹੋਣ ਨਾ, ਉੱਥੇ ਤੇ ਖੜਕਣੇ ਹੀ ਖੜਕਣੇ। ਉਹ ਤਾਂ ਮੈਨੂੰ ਸਗੋਂ ਪਿਆਰ ਨਾਲ ਸਮਝਾਉਂਦੇ ਰਹਿੰਦੇ, ਪੁੱਤ ਐਵੇਂ ਨਹੀਂ, ਤੂੰ ਐਵੇਂ ਕਰ ਲਾ, ਕੋਈ ਗੱਲ ਨਹੀਂ, ਉਹ ਤੇਰੀ ਸੱਸ ਨਹੀਂ, ਤੇਰੀ ਮਾਂ ਵਾ। ਤੇ ਤੁਸੀਂ ਕਹਿੰਦੇ ਮੈਨੂੰ ਪੱਟੀਆਂ ਪੜ੍ਹਾਉਂਦੇ ਨੇ ਉਹ।
ਤੂੰ ਨਾ ਨਹੀਂ ਸਮਝ ਸਕਦੀ ਭੋਲੀਏ, ਤੈਨੂੰ ਨਹੀਂ ਪਤਾ ਲੱਗਦਾ। ਇਹ ਮਿੱਠੀਆਂ ਛੁਰੀਆਂ ਚਲਾਉਂਦੀ ਅੰਦਰੋਂ। ਇਹ ਜੋ ਤੂੰ ਗੱਲਾਂ ਉਹਨਾਂ ਕਰਨੀ ਹੈ ਨਾ, ਸਭ ਜਾ ਕੇ ਤੇਰੀ ਜਠਾਣੀ ਨੂੰ ਦੱਸਦੀ ਓ। ਜੇ ਤੂੰ ਚਾਹਨੀ ਹੈ ਨਾ ਇਸ ਘਰ 'ਚ ਤੇਰਾ ਰਾਜ ਹੋਵੇ, ਤੂੰ ਸੁੱਖ ਪਾਵੇਂ, ਤੇ ਇਹਨੂੰ ਘਰੋਂ ਕੱਢ ਦੇ, ਮੈਂ ਤੈਨੂੰ ਦੱਸਾਂ।
ਪਰ ਮੰਮੀ, ਮੈਂ ਕਿਵੇਂ ਤਾਈ ਨੂੰ ਘਰੋਂ ਕੱਢਾਂ? ਮੈਂ ਤਾਂ ਇਸ ਘਰ ਦੀ ਨੂੰਹ ਵਾਂ। ਪਰ ਉਹ ਕਹਿੰਦੇ ਵੀ ਕੀ ਪਏ ਵਿਚਾਰੇ ਕਿ ਬੈਠੇ ਹੀ ਆ ਨਾ, ਦੋ ਰੋਟੀਆਂ ਹੀ ਖਾਂਦੇ ਪਏ ਆ ਨਾ।
ਉਹ ਰੋਟੀਆਂ ਦੀ ਗੱਲ ਨਹੀਂ ਗੀ ਪੁੱਤ, ਤੈਨੂੰ ਪਤਾ ਤੇਰਾ ਘਰ ਵਾਲਾ ਤੈਨੂੰ ਕਿਉਂ ਛੱਡ ਕੇ ਗਿਆ?
ਮੰਮੀ, ਜੇ ਮੈਨੂੰ ਪਤਾ ਹੁੰਦਾ ਨਾ ਇਹ ਕਿਉਂ ਚਲ ਗਏ ਇੰਨੀ ਜਲਦੀ, ਤਾਂ ਮੈਂ ਸਾਰਿਆਂ ਕੋਲ ਤਰਲੇ ਨਾ ਮਾਰਦੀ ਕਿ ਉਹ ਕਿਉਂ ਚਲ ਗਏ ਨੇ, ਮੈਨੂੰ ਕੁਛ ਤੇ ਦੱਸੋ। ਅਜੇ ਤੇ 2 ਦਿਨ ਵੀ ਨਹੀਂ ਹੋਏ ਸੀ ਵਿਆਹ ਨੂੰ ਤੇ ਉਹ ਮੈਨੂੰ ਛੱਡ ਕੇ ਚਲ ਗਏ।
ਪੁੱਤ, ਇਹਦੇ ਕਰਕੇ ਗਿਆ ਈ।
ਇਹਦੇ ਕਰਕੇ? ਕਿਹਦੇ ਕਰਕੇ?
ਤੇਰੀ ਤਾਈ ਕਰਕੇ। ਮੇਰੇ ਪੁੱਤ ਨੇ ਜਦੋਂ ਬਾਹਰ ਜਾਣਾ ਸੀ ਨਾ, ਅਸੀਂ ਇਹਦੇ ਕੋਲੋਂ 20 ਲੱਖ ਰੁਪਇਆ ਲਿਆ।
ਕਿੰਨਾ?
20 ਲੱਖ।
20
ਲੱਖ, ਹਾਂ, ਲਿਆ ਸੀ। ਹੁਣ ਬੈਠੀ ਐ ਇਸ ਲਈ ਕਿ ਮੈਨੂੰ ਮੇਰੀ ਪਾਈ ਪਾਈ ਚੁਕਾਓ ਤੇ ਮੈਂ ਫੇਰ ਜਾਵਾਂਗੀ।
ਸਾਹਿਲ, ਸਾਹਿਲ, ਉਹ ਸਾਹਿਲ ਨੇ, ਇਹਦੇ ਵਿੱਚ ਹੀ ਹਰ ਵੜਿਆ ਰਹਿੰਦਾ, ਆਵਾਜ਼ ਨਹੀਂ ਸੁਣਾਈ ਦਿੰਦੀ? ਕਿੰਨੀਆਂ ਆਵਾਜ਼ਾਂ ਦਿੱਤੀਆਂ ਤੈਨੂੰ?
ਉਹ ਮੰਮੀ, ਇੱਕ ਤਾਂ ਆਵਾਜ਼ ਦਿੱਤੀ ਤੁਸੀਂ, ਨਾਲ ਹੀ ਸੁਣ ਲਈ ਮੈਂ।
ਮੈਂ ਬਾਹਰ ਇੰਨੀਆਂ ਆਵਾਜ਼ਾਂ ਤੈਨੂੰ ਦਿੱਤੀਆਂ।
ਕੀ ਹੋ ਗਿਆ ਸੀ?
ਉਹ ਮੇਰੀ ਗੱਲ ਸੁਣ, ਜਿਹੜੀ ਆਪਾਂ ਸਕੀਮ ਲੜਾਈ ਸੀ ਨਾ, ਉਹਦਾ ਪਹਿਲਾ ਸਟੈਪ ਹੋ ਗਿਆ ਹੀ।
ਉਹ ਮੰਮੀ, ਹੌਲੀ ਬੋਲੋ, ਬਾਹਰ ਕੋਈ ਸੁਣਦਾ ਨਾ ਹੋਵੇ। ਦਰਵਾਜ਼ਾ ਬੰਦ ਕਰਕੇ ਆਓ ਨਾਲੇ। ਤੁਸੀਂ ਵੀ ਨਾ ਮੰਮੀ, ਵੇਖਦੇ ਨਹੀਂ ਜੇ ਆਸੇ-ਪਾਸੇ।
ਕੋਈ ਨਹੀਂ ਗਾ, ਮੈਂ ਵੇਖ ਕੇ ਆਈ। ਮੈਂ ਬਾਹਰ ਸਾਰਾ ਚੈੱਕ ਕਰਕੇ ਆਈ, ਕੋਈ ਵੀ ਨਹੀਂ ਗਾ। ਸਾਡੀ ਸਕੀਮ ਦਾ ਪਹਿਲਾ ਸਟੈਪ ਪੂਰਾ ਹੋ ਗਿਆ ਈ।
ਚਲੋ ਮੰਮੀ, ਆਹ ਤੇ ਬੜੀ ਵਧੀਆ ਗੱਲ ਹੈ।
ਹਾਂ।
ਤੇ ਕਿੰਨੇ ਪੈਸੇ ਕਹੇ ਫਿਰ ਉਹਨਾਂ ਨੂੰ?
ਉਹ 20 ਲੱਖ ਹੀ ਕਿਹਾ, ਹੋਰ ਕਿੰਨਾ ਕਹਿਣਾ?
ਉਹ ਜਾਓ ਮੰਮੀ, ਮੰਗਣਾ ਸੀ ਤੇ ਕੱਲਾ 20 ਲੱਖ ਹੀ ਮੰਗਿਆ ਜੇ? ਉਹ ਘੱਟੋ ਘੱਟ 50 ਲੱਖ ਰੁਪਇਆ ਤਾਂ ਮੰਗਦੇ, ਆਪਣੇ ਕੰਮ ਵੀ ਆਉਂਦਾ। ਤੁਸੀਂ ਮੰਗਿਆ ਵੀ ਤੇ ਕੀ ਮੰਗਿਆ ਸਿਰਫ?
ਸ਼ੁਦਾਈਆ, ਆਪਣੀ ਭੂਆ ਨੂੰ ਕੀ ਕਹਿਣਾ ਪਿਆ ਸਰ?
ਕੀ ਕਹਿਣਾ ਪਿਆ ਸੀ?
ਤੂੰ ਕੀ ਕਿਹਾ ਸੀ ਕਿ ਮੁਰਗੀ ਆਪਾਂ ਹਲਾਲ ਨਹੀਂ ਇੱਕੋ ਵਾਰੀ ਕਰਨੀ, ਇੱਕ ਇੱਕ ਆਂਡਾ ਲੈ ਕੇ ਖਾਣਾ ਹੈ। ਯਾਦ ਹੈ ਕਿ ਨਹੀਂ?
ਆਹੋ ਮੰਮੀ, ਗੱਲ ਤੇ ਮੈਨੂੰ ਯਾਦ ਆ।
ਤੇ ਉਹਦਾ ਮਤਲਬ ਵੀ ਯਾਦ ਹੈ ਕਿ ਨਹੀਂ ਯਾਦ?
ਪਰ ਪਰ ਮੰਮੀ, ਮੈਂ ਤੁਹਾਨੂੰ ਕਹਿਣਾ ਸੀ ਕਿ ਜੇ ਆਪਾਂ ਪੈਸੇ ਲੈਣੇ ਸੀ, 20 ਨਹੀਂ ਤੇ ਘੱਟੋ ਘੱਟ 30 ਤੇ ਕਹਿੰਦੇ ਤੁਸੀਂ।
ਕਾਕਾ, 20 ਤੇ 30 ਚ ਕੋਈ ਐਡਾ ਫਰਕ ਨਹੀਂ, ਕੋਈ ਗੱਲ ਨਹੀਂ। ਜਿੱਥੇ 20 ਆਂਦੇ, 30 ਵੀ ਹੈ। ਆਪਾਂ ਆਰਾਮ ਨਾਲ ਖਾਣੇ ਆ, ਇੱਕ ਇੱਕ ਆਂਡਾ ਲੈ ਕੇ ਖਾਣਾ। ਐਵੇਂ ਤੱਤਾ ਤੱਤਾ ਸਾਰਾ ਕੁਝ ਮੂੰਹ 'ਚ ਨਹੀਂ ਪੈਣਾ, ਜ਼ਬਾਨ ਹੀ ਸੜ ਜਾਏ।
ਚਲੋ ਪੈਸਿਆਂ ਦਾ ਤੇ ਕਨਫਰਮ ਆ ਨਾ, ਦੇ ਦੇਣਗੇ ਨਾ?
ਹਾਂ। ਹਾਂ, ਦੇਗੀ। ਸੋਚਾਂ 'ਚ ਪੈ ਗਈ ਉਸ ਦੇ ਤੇ ਉਹਨੂੰ ਦੇਣੇ ਪੈਣੇ ਆ।
ਹਾਂ।
ਆਪੇ ਕਹੇਗੀ ਆਪਣੀ ਮਾਂ ਨੂੰ।
ਕਿਸੇ ਵੀ ਤਰੀਕੇ ਨਾਲ ਪੈਸੇ ਕਢਾ ਕੇ ਰਹਿਣੇ ਆਪਾਂ।
ਹਾਂ, ਕਢਾ ਕੇ ਰਹਿਣੇ, ਤੇ ਨਾਲੇ ਉਹਨੇ ਆਪਣੇ ਆਦਮੀ ਨੂੰ ਸੱਦਣਾ ਨਹੀਂ ਬਾਹਰੋਂ, ਆਦਮੀ ਪਿੱਛੇ ਉਹਨੂੰ ਦੇਣੇ ਪੈਣੇ ਹੀ ਪੈਸੇ।
ਹਾਂ।
ਹਾਂ, ਉਹਨੂੰ ਕਹਿ ਤਾ ਤੇਰਾ ਘਰ ਵਾਲਾ ਬਾਹਰ ਹੈਗਾ।
ਠੀਕ ਆ। ਤੇ ਮੇਰੀ ਗੱਲ ਸੁਣੋ, ਇੱਕ ਗੱਲ ਦਾ ਧਿਆਨ ਰੱਖਿਓ, ਇਹ ਗੱਲ ਨਾ ਸਿਰਫ ਤੁਹਾਡੇ ਤੇ ਮੇਰੇ ਵਿੱਚ ਰਵੇ, ਤੇ ਜਦੋਂ ਗੱਲ ਕਰਦੇ ਹੁੰਦੇ ਨਾ, ਆਸੇ-ਪਾਸੇ ਵੇਖ ਕੇ ਗੱਲ ਕਰਿਆ ਕਰੋ, ਕਿਸੇ ਦੇ ਕੰਨੀ ਨਾ ਪੈ ਜੇ ਆਪਣੀ ਗੱਲ।
ਉਹ ਪੁੱਤ, ਮੈਂ ਬਾਹਰ ਸਾਰਾ ਕੁਝ ਵੇਖ ਕੇ ਆਈ ਹਾਂ, ਤੂੰ ਘਬਰਾ ਨਾ। ਮੈਂ ਕੱਚੀਆਂ ਗੋਲੀਆਂ ਨਹੀਂ ਖੇਡਦੀ, ਸਭ ਕੁਝ ਵੇਖ ਕੇ ਆਈ ਹਾਂ। ਮੈਂ ਉਹਨੂੰ ਕਿਹਾ ਤੂੰ ਸਾਥ ਦੇ ਤੇ ਭੂਆ ਨੂੰ ਘਰੋਂ ਕੱਢ, ਇਹਨੇ ਬੈਠੀ ਹੋਈ ਜਿਹੜੀ ਇੱਥੇ ਤੈਨੂੰ ਉਲਟੀਆਂ ਪੱਟੀਆਂ ਜਿਹੜੀ ਪੜ੍ਹਾਉਂਦੀ ਪਈ ਹੈ।
ਆਹੋ।
ਹਾਂ।
ਉਦਣ ਵੀ ਭੂਆ ਨੇ ਪਤਾ ਮੈਨੂੰ ਕੀ ਗੱਲਾਂ ਗੱਲਾਂ ਵਿੱਚ ਕਹਿ ਦਿੱਤਾ ਵਾ ਕਿ ਤੀਜਾ ਹਿੱਸਾ ਮੇਰਾ ਬਣਦਾ ਵਾ, ਇਹ ਨਾ ਹੋਵੇ ਕਿਤੇ ਮੈਨੂੰ ਹਿੱਸਾ ਲੈਣ ਦੀ ਲੋੜ ਪੈ ਹੀ ਜਾਵੇ।
ਇੱਥੇ ਤਾਂ ਕਈ ਹਿੱਸੇਦਾਰੀ ਬਣੀ ਫਿਰਦੇ, ਉਧਰੋਂ ਭੂਆ, ਉਧਰੋਂ ਤਾਈ। ਮੈਂ ਕਹਿੰਦੀ ਇਹਨਾਂ ਨੂੰ ਲੁੱਟ ਪਾਈ ਹੈ, ਜਿਵੇਂ ਸਾਨੂੰ ਦੇ ਦੇਵੇ, ਸਾਨੂੰ ਦੇ, ਨਹੀਂ ਤੇ ਅਸੀਂ ਮੰਗਦੇ ਹੀ ਰਹਿ ਜਾਈਏ।
ਹੋਰ ਕੀ, ਸਾਰੀ ਮਿਹਨਤ ਤੇ ਅਸੀਂ ਕਰਦੇ ਆ, ਮਿਹਨਤ ਅਸੀਂ ਕਰਦੇ ਰਹੀਏ ਤੇ ਬਾਅਦ ਚੋਂ ਜਦੋਂ ਖਾਣ ਦਾ ਟਾਈਮ ਆ ਉਦੋਂ ਇਹਨਾਂ ਨੇ ਅੱਗੇ ਹੋ ਜਾਣਾ ਵਾ।
ਹਾਂ, ਮਿਹਨਤ ਕਰਨ ਦਿਮਾਗ ਲੜਾਉਂਦੇ ਆ ਨਾ। ਤੇ ਹੋਰ ਕੀ, ਉਹ ਵੀ ਕਹਿੰਦੀ ਹੈ, ਭੂਆ ਵੀ ਕਹਿੰਦੀ ਹੈ, ਮੈਨੂੰ ਜਾਣਨੀ ਹੈ ਨਾ, ਮੈਂ ਤੇਰੀ ਗੁਰੂ ਹੋਈ ਆ।
ਕੋਈ ਗੱਲ ਨਹੀਂ, ਦਿੰਨੇ ਇਹਨਾਂ ਨੂੰ ਚੰਗੀ ਤਰ੍ਹਾਂ ਹਿੱਸੇ।
ਹਾਂ ਹਾਂ, ਤੇ ਮਿੱਠੀਆਂ ਮਿੱਠੀਆਂ ਲਾ ਕੇ ਨਾ ਇਹਨਾਂ ਨੂੰ ਆਪਣੇ ਤੋਂ ਪਰੇ ਪਰੇ ਕਰੋ, ਮੈਂ ਤੁਹਾਨੂੰ ਦੱਸਾਂ।
ਆਹੋ ਮੰਮੀ, ਤੁਸੀਂ ਲਾਓ ਕੋਈ ਸਕੀਮ, ਅਸੀਂ ਭੂਆ ਨੂੰ ਨਾ ਘਰੋਂ ਕੱਢੀਏ ਬਸ।
ਹਾਂ, ਤੇ ਹੋਰ ਭੂਆ ਨੂੰ ਵੀ ਤੇ ਤਾਈ ਨੂੰ ਵੀ।
ਦੋਨਾਂ ਨੂੰ ਹੀ ਕੱਢਦੇ ਅਸੀਂ ਬਾਹਰ।
ਆਹੋ
ਉਹ ਕੋਈ ਗੱਲ ਨਹੀਂ ਮੰਮੀ, ਕੱਢਣਾ ਤਾਂ ਹੈਗਾ ਹੀ ਆ ਦੋਨਾਂ ਨੂੰ, ਪਰ ਆਪਾਂ ਇੱਕੋ ਦਮ ਨਹੀਂ ਕੱਢਣਾ। ਪਹਿਲਾਂ ਭੂਆ ਨੂੰ ਕੱਢਦੇ ਆ, ਫੇਰ ਤਾਈ ਵੱਲ ਸੋਚਾਂਗੇ।
ਆਹੋ, ਤੇ ਭੂਆ ਵੀ ਕਰਨ ਡਈ ਸੀ ਬੱਚਿਆਂ ਨੂੰ, ਮੇਰੇ ਬਿਨਾਂ ਰਹਿ ਨਹੀਂ ਸਕਦੇ, ਆ ਜਾਂਗੀ ਕਸਮ ਖਾਣਿਓ, 4 ਦਿਨ ਮੈਂ ਆਈ ਹਾਂ, ਮੈਂ ਰਵਾਂਗੀ ਇੱਥੇ। ਕੱਢਣ ਦੀ ਕਰੋ ਇਹਨਾਂ ਨੂੰ, ਪਰੇ ਪਰੇ ਕਰੋ ਤੇ ਫੇਰ ਹੀ ਸਾਡੀਆਂ ਸਕੀਮਾਂ ਸਫਲ ਹੋਣੀਆਂ, ਐਵੇਂ ਨਹੀਂ ਹੋਣੀਆਂ। ਨਾਲੇ ਮੇਰੀ ਗੱਲ ਸੁਣ, ਇਹ ਰਿੰਪੀ ਬਾਰੇ ਵੀ ਸੋਚਣਾ ਪੈਣਾ ਈ। ਤਾਈ ਤੇਰੀ ਕੋਲ ਟੁਕ ਟੁਕ ਬਹਿਣ ਡਈ ਓ ਤੇ ਉਲਟੀਆਂ ਪੱਟੀਆਂ ਬਣਾਉਂਦੀ ਹੈ ਕਿ ਤੇਰੀ ਸੱਸ ਇੰਝ ਕਰਦੀ, ਮੈਂ ਉਹਨੂੰ ਕੁਛ ਕਹਿੰਦੀ ਹਾਂ, ਕੁਛ ਕਹੀ ਜਾਂਦੀ ਪਈ ਹੈ। ਇਹਦਾ ਸੋਚੋ ਕੁਛ,
ਉਹ ਮੰਮੀ, ਮੇਰੇ ਹੁੰਦੇ ਤੁਸੀਂ ਕਾਹਦੀ ਟੈਨਸ਼ਨ ਲੈਂਦੇ? ਕੋਈ ਨਹੀਂ, ਲਾਉਣਾ ਵਾ ਤਾਈ ਨੂੰ ਕੋਈ ਤੀਲੀ ਰਿੰਪੀ ਦੇ ਖਿਲਾਫ, ਆਪੇ ਵੇਖੋ ਜਿਹੜੀਆਂ ਲਾਗੇ ਲਾਗੇ ਬਹਿੰਦੀਆਂ ਵਾ ਨਾ, ਕੱਲ ਤੁਹਾਨੂੰ ਦੂਰ ਦੂਰ ਵੇਖਣਗੀਆਂ।
ਲੜਾ ਫਿਰ ਸਕੀਮ ਕੋਈ, ਇਹ ਐਵੇਂ ਹੱਲ ਨਹੀਂ ਹੋਣਾ ਈ।
ਕੋਈ ਨਹੀਂ ਮੰਮੀ, ਤੁਸੀਂ ਆਹ ਚੀਜ਼ ਦੀ ਟੈਨਸ਼ਨ ਨਾ ਲਓ।
ਹਾਂ, ਚੱਲ ਠੀਕ ਹੈ ਫਿਰ, ਠੀਕ ਹੈ।
ਇੰਨਾ ਸਮਝਦਾਰ ਤੁਹਾਡਾ ਪੁੱਤਰ ਆ, ਤਾਂ ਵੀ ਮੰਮੀ ਤੁਸੀਂ ਇੰਨੀ ਟੈਨਸ਼ਨ ਲਿੱਤੀ ਹੋਈ ਆ। ਕੋਈ ਗੱਲ ਨਹੀਂ, ਸਾਰਾ ਕੁਝ ਤੁਸੀਂ ਮੇਰੇ ਤੇ ਛੱਡ ਦਿਓ, ਮੈਂ ਆਪੇ ਸਭ ਕੁਝ ਵੇਖ ਲੂੰਗਾ।
ਅੱਛਾ ਜੀ, ਕੀ ਹੋਇਆ? ਕੀ ਹੋਇਆ?
ਕੁਛ ਨਹੀਂ।
ਨਹੀਂ, ਬੜਾ ਵੇਖ ਕੇ ਡਰ ਕੇ ਕੋਈ ਕਰੰਟ ਲੱਗਿਆ ਮੈਨੂੰ ਵੇਖ ਕੇ।
ਉਹ ਨਹੀਂ, ਕਿਹੋ ਜਿਹੀਆਂ ਗੱਲਾਂ ਕਰਨੀ ਪਈ ਹੈ?
ਹਾਂ ਨਾ, ਬੜੀਆਂ ਤੇਰੇ ਸਲਾਹਾਂ ਪਈਆਂ ਹੁੰਦੀਆਂ ਸਨ ਭਾਬੋ।
ਸਲਾਹ ਪਤਾ ਕੀ ਕਰਨੀ ਪਈ ਸਾਂ?
ਹਾਂ,
ਸਾਹਿਲ ਨੂੰ ਕਹਿਣੀ ਪਈ ਸਾਂ, ਤੇਰੀ ਭੂਆ ਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਚੱਲ ਜਾਣਾ, ਬੱਚੇ ਉਹਨੂੰ ਫੋਨ ਕਰਦੇ ਪਏ ਬਾਰ-ਬਾਰ।
ਕਿੱਥੇ ਜਾਣਾ? ਘਰ ਕੇ?
ਉਹ ਘਰ ਆਪਣੇ ਤੇਰੇ ਬੱਚੇ ਜੋ ਕੱਲ ਫੋਨ ਕਿੰਨਾ ਕਰਨ ਡਏ ਸੀ, ਤੂੰ ਕਹਿੰਦੀ ਸੀ ਆ ਜਾਂਗੀ, ਰੁੜ ਜਾਣੇ ਹੋ, ਕਿਉਂ ਤੰਗ ਕਰੀ ਜਾਂਦੇ ਹੋ, ਮੈਂ 4 ਦਿਨ ਪੇਕੇ ਗਈ ਹਾਂ। ਤੇ ਮੈਂ ਕਿਹਾ ਕੋਈ ਉਹਨੂੰ ਸੂਟ ਸਾਟ ਲੈ ਦਈਏ, ਉਹਦਾ ਕੋਈ ਭਰੋਸਾ ਨਹੀਂ ਗਾ।
ਮੈਂ ਨਾ ਇੱਕ ਸੂਟ ਤੇ ਨਹੀਂ ਬੈਠੀ ਹੋਈ ਤੁਹਾਡੇ ਤੇ ਵੀ ਤੁਸੀਂ ਮੈਨੂੰ ਸੂਟ ਲੈ ਕੇ ਦਿਓਗੇ ਤੇ ਮੈਂ ਜਾਵਾਂਗੀ। ਮੈਂ ਹੁਣ ਆਈ ਆ ਨਾ ਤੇ ਕਿਸੇ ਕੰਮ ਪਿੱਛੇ ਹੀ ਆਈ ਆ। ਤੇ ਮੇਰੇ ਨਾ ਬੱਚੇ ਨਿੱਕੇ ਨਿੱਕੇ ਨਾ ਬੋਤਲਾਂ ਮੂੰਹ 'ਚ ਦੁੱਧ ਵਾਲੀਆਂ ਨਹੀਂ ਲਾਈਆਂ ਹੋਈਆਂ, ਉਹ ਨਾ ਜਵਾਨ ਜਾਨ ਵਿਆਹੇ ਵਰੇ ਨੇ, ਘਰ ਸਾਂਭ ਸਕਦੇ ਨੇ ਆਪਣਾ। ਨਾ ਮੇਰੀ ਇੱਕ ਗੱਲ ਸੁਣ ਭਾਬੋ, ਨਾ ਮੈਂ ਤੈਨੂੰ ਗੱਲ ਕਹਾਂਗੀ ਨਾ ਤੇ ਫਿਰ ਤੂੰ ਮੰਨੀ, ਵੈਸੇ ਤੂੰ ਮੇਰੀ ਗੱਲ ਮੰਨੀ ਤੇ ਨਹੀਂ। ਮੈਂ ਨਾ ਤੇਰੀ ਦੁਸ਼ਮਣ ਨਹੀਂ ਹੈਗੀ, ਤੂੰ ਮੈਨੂੰ ਸਮਝਦੀ ਆਪਣੀ ਦੁਸ਼ਮਣ, ਮੈਂ ਤੇਰੀ ਨਾ ਦੋਖੀ ਨਹੀਂ ਹੈਗੀ। ਨਾ ਮੇਰੀ ਇੱਕ ਗੱਲ ਸੁਣ ਨਾ, ਤੂੰ ਜੋ ਸਾਹਿਲ ਨੂੰ ਸਲਾਹਾਂ ਪਈ ਦੇਨੀ ਹੈ ਨਾ, ਤੈਨੂੰ ਪਤਾ ਹੈ ਸਾਹਿਲ ਤੇਰਾ ਮਿੱਤ ਬਣੂਗਾ ਹੀ? ਸਾਰੇ ਤੇਰੇ ਹੱਥੋਂ ਪੈਸੇ ਲੈ ਕੇ ਨਾ ਉਜਾੜ ਦੇਗਾ ਹੀ ਤੇ ਬੈਠੀ ਰਹੀ, ਨਾ ਕੋਲ ਪੈਸਾ ਹੋਣਾ ਹੀ ਤੇ ਨਾ ਕੋਲ ਕੁਛ ਹੋਣਾ ਹੀ। ਸਿਆਣੀ ਬਣ ਸਿਆਣੀ, ਸਾਰਾ ਕੁਛ ਆਪਣੇ ਹੱਥ 'ਚ ਰੱਖ ਤੇ ਵਧੀਆ ਰਹੇਗੀ। ਸਾਹਿਲ ਤੇ ਤੈਨੂੰ ਪਤਾ ਉਹਨੂੰ ਪੈਸੇ ਦੇਣ ਦੀ ਦੇਰ ਹੈ ਤੇ ਉਹਨੇ ਤੇ ਝੱਟ ਖਤਮ ਕਰ ਜਾਣੇ ਨੇ। ਕੀ ਕਰੇਂਗੀ ਫਿਰ ਉਸ ਤੋਂ ਬਾਅਦ?
ਮੈਂ ਤੇਰੀ ਸਲਾਹ ਤੋਂ ਬਿਨਾਂ ਥੋੜੀ ਤੁਰ ਪਾਂਗੀ, ਸਭ ਕੁਝ ਤੈਨੂੰ ਦੱਸ ਕੇ ਹੀ ਕਰਾਂਗੀ ਜੋ ਕਰਾਂਗੀ।
ਤੂੰ ਮੈਨੂੰ ਦੱਸਣ ਜੋਗੀ ਨਾ ਹੈ ਕਦੋਂ ਸੈ ਹੈ? ਤੇਰੇ ਦਿਲ ਵਿੱਚ ਕੁਛ ਹੁੰਦਾ ਨਾ ਤੇ ਤੇਰੇ ਦਿਮਾਗ 'ਚ ਕੱਖ ਚੱਲਦਾ। ਇਸ ਕਰਕੇ ਨਾ ਬੰਦੀ ਬਣ ਜਾ, ਮੈਂ ਜਿਹਨੂੰ ਜੋ ਕਹਿਨੀ ਨਾ ਉਹ ਕੰਮ ਕਰ ਲੈ ਚੁੱਪ ਕਰਕੇ। ਸਾਰਾ ਕੁਛ ਰੱਖ ਆਪਣੇ ਹੱਥ 'ਚ, ਕੋਈ ਲੋੜ ਨਹੀਂ ਸਾਹਿਲ ਨੂੰ ਜ਼ਿਆਦਾ ਪੈਸੇ ਦੇਣ ਦੀ। ਇਹ ਨਾ ਹੋਵੇ ਨੂੰਹਾਂ ਤੇ ਰੋਹ ਪਾਂਦੀ ਪਾਂਦੀ ਥੱਲੇ ਡਿੱਗ ਪਵੇ। ਚੁੱਪ ਕਰਕੇ ਨਾ ਸਿਆਣੀ ਬਣ ਜਾ।
ਸਿਆਣੀ, ਜਿੱਥੇ ਤੇਰੇ ਵਰਗੀ ਨਨਾਣ ਹੋਵੇ, ਮਿਆਨੀ ਨਿਆਣੀ ਕਿੱਥੇ ਰਹਿ ਜਾਣਾ।
ਹਾਂ। ਚੱਲ ਫਿਰ।
ਹਾਂ, ਤੈਨੂੰ ਨਾਲ ਲੈ ਕੇ ਹੀ ਤੁਰਨਾ ਹਰ ਜਗ੍ਹਾ ਤੇ।
ਹਾਂ, ਸਮਝਦਾਰ ਬਣ ਜਾ, ਸਮਝਦਾਰ।
ਹੋਰ। ਸਮਝਦਾਰੀ।
ਜੋ ਕੋਲ ਹੋਵੇ ਨਾ, ਹਵਾ ਨਹੀਂ ਲਵਾਈ ਦੀ ਨੋਟਾਂ ਨੂੰ।
ਠੀਕ ਹੈ, ਠੀਕ ਹੈ, ਜੋ ਤੂੰ ਕਹਿ ਬਿਲਕੁਲ ਠੀਕ ਹੈ।
ਆਹੋ। ਚਲੋ।
ਮੈਨੂੰ ਸਮਝ ਲੱਗ ਗਈ ਤੇਰੀ।
ਆਹੋ। ਭਾਬੂ, ਜਰਾ ਚੱਲ ਕੇ ਤੁਸੀਂ ਚਾਹ ਧਰੋ ਖਾਂ।
ਹਾਂ, ਤਰਨ ਤਰਨ।
ਹੈਂ, ਤੇ ਮੈਂ ਜਰਾ ਆਈ 2 ਮਿੰਟਾਂ 'ਚ।
ਠੀਕ।
ਭੂਆ ਜੀ।
ਹਾਂ ਭੂਆ ਦੇ ਭਤੀਜ, ਦੱਸ, ਬੋਲ।
ਕੀ ਹੋਇਆ?
ਭੂਆ ਨੂੰ ਕੱਢਣ ਦੀ ਤਿਆਰੀਆਂ 'ਚ ਨਾ?
ਲੈ, ਤੁਹਾਨੂੰ ਕੌਣ ਕੱਢ ਸਕਦਾ ਵਾ, ਤੁਹਾਡਾ ਆਪਣਾ ਘਰ ਆ ਇਹ।
ਕਦੋਂ ਤੋਂ? ਜੇ ਮੇਰਾ ਆਪਣਾ ਘਰ ਹੁੰਦਾ ਤੇ ਮਾਂ ਪੁੱਤ ਬਹਿ ਕੇ ਸਲਾਹਾਂ ਪਏ ਕਰਦੇ ਜੀ, ਇਹਨੂੰ ਨਾ ਭੂਆ ਨੂੰ ਹੁਣ ਤੋਰ, ਇਹਨੂੰ ਭੂਆ ਨੂੰ ਕੱਢ। ਕੀ ਗੱਲ?
ਨਹੀਂ, ਕਿਹਨੇ ਗੱਲ ਕੀਤੀ ਇੰਨੀ?
ਮੈਂ ਬਾਹਰ ਖਲੋ ਕੇ ਸਾਰੀਆਂ ਸੁਣੀਆਂ ਨੀ। ਨਾ ਲਾਡਲਾ ਭਤੀਜਾ ਵੇਖ ਮੇਰਾ, ਆ ਮੇਰਾ ਆਗਿਆਕਾਰੀ ਭਤੀਜਾ ਜਿਹੜੇ ਮੇਰਾ ਹੀ ਬੁਰਾ ਸੋਚਦਾ ਫਿਰਦਾ।
ਉਹ ਨਹੀਂ ਨਹੀਂ ਭੂਆ ਜੀ, ਮੈਂ ਤੁਹਾਡਾ ਬੁਰਾ ਕਿਉਂ ਸੋਚਣਾ ਵਾ? ਉਹ ਤੁਹਾਨੂੰ ਪਤਾ ਵਾ ਵੈਸੇ ਹੀ ਮੰਮੀ ਦੀ ਹਾਂ ਦੇ ਵਿੱਚ ਨਾ ਹਾਂ ਮਿਲਾਉਣੀ ਪੈਂਦੀ ਮੈਨੂੰ।
ਯਾਨੀ ਕਿ ਤੂੰ ਇਹ ਗੱਲ ਮੰਨਦਾ ਨਾ ਕਿ ਤੇਰੀ ਮਾਂ ਦੀ ਹਾਂ ਵਿੱਚ ਹਾਂ ਤੂੰ ਮਿਲਾਨਾ ਹੈ?
ਉਹ ਛੱਡੋ ਭੂਆ ਜੀ, ਤੁਸੀਂ ਵੀ ਕਿਹੜੀਆਂ ਗੱਲਾਂ ਲੈ ਕੇ ਬਹਿ ਗਏ ਜੇ। ਤੁਹਾਨੂੰ ਪਤਾ ਵਾ ਭੂਆ ਨਾਲ ਤਾਂ ਮੇਰਾ ਇੰਨਾ ਪਿਆਰ ਆ, ਮੈਂ ਚਾਹੁੰਦਾ ਵਾਂ ਕਿ ਜੋ ਕੁਝ ਮੇਰਾ ਹੋਵੇ ਨਾ ਉਹ ਭੂਆ ਦਾ ਵੀ ਹੋਵੇ।
ਕਦੋਂ ਤੋਂ? ਆ 20 ਲੱਖ ਰੁਪਈਆ ਤੂੰ ਤੁਹਾਡੀ ਮਾਂ ਦੇ ਨਾਲ ਰਲ ਕੇ ਉਹ ਸਲਾਹਾਂ ਪੇ ਦਿੰਦਾ ਸੀ ਮਾਂ ਨੂੰ।
ਕਿਹੜਾ 20 ਲੱਖ ਰੁਪਈਆ?
ਹਾਂ, ਉਹ ਮੈਂ ਸਾਰਾ ਕੁਝ ਬਾਹਰ ਸੁਣ ਲਈ, ਮੇਰੇ ਤੋਂ ਨਾ ਲੁਕਾਈ। ਰੌਲਾ ਪਾ ਪਾ ਕੇ ਤੁਸੀਂ 20 ਲੱਖ 20 ਲੱਖ ਪਏ ਕਰਦੇ ਜੇ, ਜਿਹਨੂੰ ਨਹੀਂ ਪਤਾ ਖੱਪ ਜਾਣੇ ਉਹਨੂੰ ਵੀ ਪਤਾ ਲੱਗ ਜਾਣਾ। ਨਾਲ ਮੇਰੀ ਗੱਲ ਸੁਣ ਵੇ ਸਾਹਿਲ, ਤੂੰ ਜੋ ਮਾਂ ਨੂੰ ਜਰਾ ਜਰਾ ਪੈਸੇ ਦਾ ਹਿਸਾਬ ਪਿਆ ਦਿੰਦਾ, ਕਿਹੜੀ ਗੱਲੋਂ? ਕਿਹੜੀ ਗੱਲੋਂ? ਤੈਨੂੰ ਲੱਗਦਾ ਮਾਂ ਤੈਨੂੰ ਦੇਗੀ? ਇਹ ਨਾ ਜਿਹੜੀ, ਮੇਰੀ ਗੱਲ ਸੁਣ, ਜਿਹੜੇ ਦੋ ਪੁੱਤਾਂ ਦੀ ਨਹੀਂ ਬਣੀ, ਦੋ ਨੂੰਹਾਂ ਦੀ ਨਹੀਂ ਬਣੀ, ਉਹ ਤੇਰੀ ਕਿੱਥੋਂ ਬਣ ਚੱਲੀ? ਗੱਲ ਨੂੰ ਨਾ ਇੱਥੇ ਬਿਠਾ ਲੈ ਦਿਮਾਗ 'ਚ। ਉਹ ਤੇਰੀ ਬਣ ਚੱਲੀ? ਕਦੀ ਵੀ ਨਾ ਬਣੇਗੀ ਤੇਰੀ। ਜੇ ਦੋ ਪਿੱਛੇ ਹਟ ਗਏ ਤੇ ਤੂੰ ਕਿਹਦਾ ਵਿਚਾਰਾ? ਇਸ ਕਰਕੇ ਨਾ ਪੈਸਾ ਨੱਪ ਕੇ ਰੱਖ, ਮਾਂ ਕੋਲੋਂ ਲੁੱਟ ਤੇ ਆਪਣੇ ਕੋਲ ਰੱਖ। ਉਹ ਪੈਸੇ ਦਾ ਮਜ਼ਾ ਹੀ ਸਮਝ ਕਿ ਭੂਆ ਕਿੱਥੋਂ ਬੋਲਦੀ ਪਈ ਏ ਔਰ ਕਿਉਂ ਕਹਿੰਦੀ ਪਈ ਏ। ਮੈਂ ਤੇਰੀ ਭੂਆ ਵਾਂ ਔਰ ਤੇਰਾ ਭਲਾ ਸੋਚਾਂਗੀ, ਨਾ ਕਿ ਤੇਰਾ ਨੁਕਸਾਨ ਸੋਚਾਂਗੀ।
ਤੇ ਭੂਆ ਜੀ, ਫਿਰ ਇਸ ਹਿਸਾਬ ਦੇ ਨਾਲ ਮੈਨੂੰ ਕਰਨਾ ਕੀ ਚਾਹੀਦਾ ਵਾ? ਮੰਮੀ ਤੋਂ ਤਾਂ ਬਾਹਰ ਮੈਂ ਚੱਲ ਹੀ ਨਹੀਂ ਸਕਦਾ।
ਕਿਉਂ ਨਹੀਂ ਚੱਲ ਸਕਦਾ ਤੂੰ? ਮਾਂ ਕੋਲੋਂ ਪੈਸੇ ਕਢਾ, ਆਪਣੇ ਕੋਲ ਰੱਖ ਲੁਕਾ ਕੇ। ਤੂੰ ਵੀ ਲੁੱਟ ਪੈਸੇ। ਤੂੰ ਕਿਉਂ ਨਹੀਂ ਪੈਸੇ ਕਰਦਾ? ਖਰਚਾ ਹੁੰਦਾ ਨਾ 50 ਦਾ ਤੇ 5000 ਦਾ ਖਰਚਾ ਦੱਸਿਆ ਕਰ ਇਹਨੂੰ। ਜੇ ਖਰਚਾ ਹੁੰਦਾ ਨਾ 10 ਰੁਪਈਏ ਦਾ ਤੇ ਲੱਖ ਦਾ ਖਰਚਾ ਦੱਸਿਆ ਕਰ ਇਹਨੂੰ। ਜਾਣ ਕੇ ਕਹਿ ਦਿਆ ਕਰ, ਉੱਥੇ ਖਰਚਾ ਪੈ ਗਿਆ ਜੀ, ਦਿਓ ਪੈਸੇ। ਸਿਆਣਾ ਬਣ ਸਿਆਣਾ, ਕੱਲ੍ਹ ਨੂੰ ਤੂੰ ਵੀ ਆਪਣਾ ਘਰ ਪਰਿਵਾਰ ਚਲਾਣਾ ਈ। ਕਿੱਥੋਂ ਚਲਾਣਾ ਈ?
ਸਹੀ ਕਹਿੰਦੇ ਭੂਆ ਜੀ।
ਤੇਰੇ ਪੱਲੇ ਤੇ ਨਾ ਇਹਨਾਂ ਨੇ ਪੈਸਾ ਛੱਡਣਾ ਈ, ਤੇ ਕੱਖ ਛੱਡਣਾ ਈ। ਤੇ ਮੇਰੀ ਗੱਲ ਸੁਣ, ਜਿਹੜਾ ਭੂਆ ਤੈਨੂੰ ਕਹਿੰਦੀ ਪਈ ਹੈ ਨਾ, ਹੁਣ ਇਹਨਾਂ ਨੂੰ ਹਿੱਸਾ ਲੈਣਾ, ਸੱਚਾ ਕਹਿੰਦੀ ਪਈ। ਇਹਨਾਂ ਨੇ ਤੇ ਵੈਸੇ ਸਾਨੂੰ ਕੱਖ ਦੇਣਾ ਨਹੀਂ, ਤੈਨੂੰ ਵੀ ਨਹੀਂ ਮਿਲਣਾ। ਇਸ ਕਰਕੇ ਐਵੇਂ ਹੀ ਰਵਾਂਗੇ ਨਾ ਤੇ ਸਹੀ ਰਵਾਂਗੇ। ਹੁਣ ਨਾ ਸਿਆਣਾ ਬਣ ਜਾ, ਸਿਆਣਾ। ਇਹ ਮੈਂ ਤੈਨੂੰ ਨਾ ਉਹ ਸੜਕ ਵਿਖਾਤੀ ਆ, ਇਹ ਰਾਹ ਉੱਧਰ ਜਾਂਦਾ ਪਈ। ਹੁਣ ਤੁਰਨਾ ਤੂੰ ਆ, ਕਿਵੇਂ ਜਾਣਾ ਈ, ਕੀ ਕਰਨਾ ਈ, ਬਸ। ਇਹ ਨਾ ਇੱਥੇ ਹੀ ਰਹਿ ਗਈ ਸੀ। ਚੱਲ ਹੁਣ ਸੋ ਆਰਾਮ ਨਾਲ।
ਵੈਸੇ ਭੂਆ ਜੀ ਨੇ ਜਿਹੜੀ ਗੱਲ ਕੀਤੀ ਆ, ਸੋਚਿਆ ਜਾਵੇ ਗੱਲ ਤੇ ਬਿਲਕੁਲ ਸਹੀ ਕੀਤੀ ਆ ਕਿ ਸਾਰੀ ਮਿਹਨਤ ਮੈਂ ਕਰਦਾ ਵਾਂ, ਦਿਮਾਗ ਵੀ ਮੈਂ ਲਗਾਉਂਦਾ ਵਾਂ, ਸਕੀਮ ਵੀ ਮੈਂ ਲੜਾਉਂਦਾ ਵਾਂ ਤੇ ਬੁਰਾ ਵੀ ਮੈਂ ਬਣਦਾ ਵਾਂ ਪੈਸੇ ਲੈਣ ਵੇਲੇ, ਤੇ ਸਾਰਾ ਪੈਸਾ ਮੰਮੀ ਸਾਂਭ ਲੈਂਦੇ ਆ। ਅਖੀਰ ਦੇ ਵਿੱਚ ਮੈਨੂੰ ਪੈਸੇ ਲੈਣੇ ਪੈਣ ਨਾ ਤੇ ਮੰਮੀ ਕੋਲ ਤਰਲੇ ਮਾਰਨੇ ਪੈਂਦੇ ਆ। ਕਰਨਾ ਤਾਂ ਵੈਸੇ ਮੈਨੂੰ ਇੱਦਾਂ ਹੀ ਚਾਹੀਦਾ ਵਾ।
ਹੈਲੋ, ਹੈਲੋ, ਹਾਂਜੀ ਪਾਪਾ, ਤੁਹਾਡੀ ਆਵਾਜ਼ ਨਹੀਂ ਆ ਰਹੀ। ਹੈਲੋ, ਹੈਲੋ।
ਹੈਲੋ, ਹਾਂਜੀ ਬੇਟਾ, ਆਵਾਜ਼ ਆ ਰਹੀ ਹੈ?
ਸਤਿ ਸ਼੍ਰੀ ਅਕਾਲ ਪਾਪਾ। ਹਾਂਜੀ ਹਾਂਜੀ ਪਾਪਾ, ਆ ਗਈ ਆਵਾਜ਼।
ਹੋਰ ਕਿੱਦਾਂ ਹੋ?
ਬਸ ਬਸ ਵਧੀਆ ਪਾਪਾ, ਤੁਸੀਂ ਸੁਣਾਓ?
ਹੋਰ ਸਟੱਡੀਜ਼ ਕਿੱਦਾਂ ਚੱਲ ਰਹੀਆਂ ਨੇ?
ਸਭ ਵਧੀਆ ਪਾਪਾ, ਤੁਸੀਂ ਦੱਸੋ, ਤੁਸੀਂ ਠੀਕ ਹੋ? ਤੁਹਾਡਾ ਕੰਮ ਕਾਰ ਕਿੱਦਾਂ ਚੱਲਦਾ ਪਿਆ ਬਾਹਰ?
ਬਹੁਤ ਬਹੁਤ ਵਧੀਆ, ਬਹੁਤ ਵਧੀਆ।
ਵਧੀਆ ਗੱਲ ਹੈ।
ਇਹ ਡਾਈ ਧਾਰੀ ਹੈ।
ਹਮ।
ਕਿੱਦਾਂ ਯਾਦ ਕਰ ਲਿਆ ਪਾਪਾ ਅੱਜ?
ਹੋਰ ਅੱਜ ਕੱਲ੍ਹ ਕੀ ਕੰਪਲੇਂਟਸ ਆ ਰਹੀਆਂ ਨੇ?
ਇਹ ਡਾਈ ਮੈਨੂੰ ਸਿਖਾਉਂਦੀ ਸੀ ਤੇ ਫੇਰ ਕਰ
ਕੀ ਹੋ ਗਿਆ ਪਾਪਾ?
ਸੁਣਨ ਚ ਆ ਰਿਹਾ ਕਿ ਤੁਸੀਂ ਆਪਣੀ ਮੰਮੀ ਨੂੰ ਬਹੁਤ ਜ਼ਿਆਦਾ ਬੋਲ ਰਹੇ ਹੋ ਅੱਗੋਂ।
ਨੇਹਾ ਚ
ਨਹੀਂ ਪਾਪਾ, ਤੁਹਾਨੂੰ ਪਤਾ ਮੰਮਾ ਕਿੱਦਾਂ ਦੇ ਹੈਗੇ ਆ। ਮੈਂ ਆਪਣੇ ਫਰੈਂਡਸ ਨਾਲ ਗੱਲਾਂ ਕਰਦੀ ਹਾਂ, ਕਹਿੰਦੇ ਫਰੈਂਡ ਨਾਲ ਕਿਉਂ ਗੱਲਾਂ ਕਰਦੀ ਹੈ।
ਬੇਟਾ, ਉਹ ਗਲਤ ਗਲਤ ਸਮਝਾਉਂਦੇ ਨੇ, ਹਾਲੇ ਤੁਸੀਂ ਸਟੱਡੀ ਕਰ ਰਹੇ ਹੋ ਨਾ।
ਬਟ ਪਾਪਾ ਠੀਕ ਆ, ਮੈਂ ਸਮਝਦੀ ਹਾਂ, ਪਰ ਨਹੀਂ, ਮੰਮਾ ਨਾ ਹਰ ਗੱਲ 'ਤੇ ਮੈਨੂੰ ਬੋਲਦੇ ਰਹਿੰਦੇ ਆ, ਫਿਰ ਰਾਤ ਚਲਾਕੀ ਵੀ ਕਰਦੇ ਆ। ਤੁਹਾਨੂੰ ਪਤਾ ਹੁਣ ਮੈਂ ਵੱਡੀ ਹੋ ਗਈ ਹਾਂ, ਮੈਂ ਕਾਲਜ 'ਚ ਜਾਂਦੀ ਹਾਂ, ਇੱਦਾਂ ਚੰਗਾ ਥੋੜ੍ਹੀ ਲੱਗਦਾ। ਹਰ ਹਰ ਟਾਈਮ ਮੇਰੇ ਫਰੈਂਡਸ ਤੇ ਮੇਰੇ ਅੱਗੇ ਬੇਇੱਜ਼ਤੀ ਕਰਦੇ ਰਹਿੰਦੇ ਆ। ਉੱਤੋਂ ਹੁਣ ਵੀ ਜਿਹੜੀ ਚਾਚੀ ਜੀ ਆਈ ਆ, ਉਹਨੇ ਵੀ ਬੜਾ ਸਿਰ ਖਾਧਾ ਹੋਇਆ ਵਾ।
ਨਾ ਪੁੱਤਰ, ਇੰਝ ਨਹੀਂ ਸੋਚਣਾ ਆਪਾਂ ਬਿਲਕੁਲ ਵੀ। ਹੁਣ ਮੈਂ ਬਾਹਰ ਹੈਗਾ ਤੇ ਤੈਨੂੰ ਹੀ ਵੇਖਣਾ ਨਾ ਸਾਰਾ।
ਹਾਂਜੀ ਪਾਪਾ ਠੀਕ ਆ, ਮੈਂ ਤੁਹਾਡੀ ਗੱਲ ਸਮਝਦੀ ਹਾਂ, ਕੋਈ ਗੱਲ ਨਹੀਂ, ਮੈਂ ਨਹੀਂ ਬੋਲਦੀ ਮੰਮਾ ਅੱਗੋਂ।
ਨਹੀਂ ਤੇ ਤੁਸੀਂ ਹੁਣ ਸਾਰਾ ਵੇਖਣਾ ਹੈਗਾ, ਮੈਂ ਮੰਮੀ ਨੂੰ ਵੀ ਸਮਝਾਵਾਂਗਾ ਤੇ ਤੁਸੀਂ ਵੀ ਹੁਣ ਨਾ ਥੋੜਾ ਮੈਚਿਓਰ ਬਿਹੇਵ ਕਰਨਾ ਹੈਗਾ।
ਠੀਕ ਆ ਪਾਪਾ।
ਠੀਕ ਹੈ।
ਹਾਂਜੀ ਪਾਪਾ।
ਚਲੋ ਧਿਆਨ ਰੱਖੋ, ਬਾਕੀ ਕੋਈ ਵੀ ਦਿੱਕਤ ਹੁੰਦੀ ਹੈ ਮੈਨੂੰ ਫੋਨ ਕਰ ਦਿਆ ਕਰੋ, ਠੀਕ ਹੈ?
ਠੀਕ ਆ ਪਾਪਾ, ਨਾਲੇ ਨਾ ਮੈਨੂੰ ਨਾ 5,000 ਪਾ ਦੋਗੇ ਔਨਲਾਈਨ? ਹਜ਼ਾਰ ਰੁਪਏ ਦੀ ਲੋੜ ਸੀਗੀ, ਮੈਨੂੰ ਪਾ ਦੋਗੇ?
ਬੇਟਾ, ਪਾ ਦਿੰਨੇ ਆ, ਬਟ ਹੁਣ ਮੈਨੂੰ ਕੰਪਲੇਂਟ ਨਹੀਂ ਆਣੀ ਚਾਹੀਦੀ, ਠੀਕ ਹੈ?
ਹਾਂਜੀ ਹਾਂਜੀ ਪਾਪਾ, ਨਹੀਂ ਆਏਗੀ ਪੱਕਾ।
ਉਹ ਮੈਂ ਪਾ ਦਿੰਦਾ, ਬਟ ਹੁਣ ਕੰਪਲੇਂਟ ਨਹੀਂ ਆਣੀ ਚਾਹੀਦੀ ਮੈਨੂੰ। ਮੰਮੀ ਨਾਲ ਵੀ ਤੁਸੀਂ ਚੱਜ ਨਾਲ ਬੋਲਣਾ ਹੈਗਾ ਪੂਰਾ।
ਠੀਕ ਹੈ ਠੀਕ ਹੈ। ਠੀਕ ਹੈ ਪਾਪਾ, ਮੇਰੇ ਨਾ ਫਰੈਂਡਸ ਸਕੂਲ ਦੀ ਕਾਲ ਆ ਰਹੀ, ਮੈਂ ਤੁਹਾਨੂੰ ਕਰਦੀ ਹਾਂ ਬਾਅਦ 'ਚੋਂ, ਠੀਕ ਹੈ? ਮੈਨੂੰ ਪੈਸੇ ਪਾ ਦੇਣਾ।
ਠੀਕ ਹੈ, ਠੀਕ ਹੈ, ਠੀਕ ਹੈ ਪੁੱਤਰ, ਓਕੇ।
ਓਕੇ ਪਾਪਾ, ਬਾਏ। ਸ਼ੁਕਰ ਹੈ, ਨਹੀਂ ਤਾਂ ਫੜੀ ਜਾਣਾ ਸੀਗਾ ਤੇ ਪਾਪਾ ਪੁੱਛ ਲੈਂਦੇ 5,000 ਦਾ ਕਰਨਾ ਕੀ ਸੀ। ਚੱਲ ਛੱਡ, ਪਾ ਲੱਗੇ ਹੁਣ।
ਚਲ ਦਾਲ ਤੇ ਬਣ ਗਈ ਆ, ਦੋ ਕੁ ਸੀਟੀਆਂ ਆ ਜਾਣ ਨਾ ਤੇ ਫਿਰ ਮੈਂ ਇਹਨੂੰ ਬੰਦ ਕਰਦਾ। ਹੁਣ ਤੇ ਮੈਂ ਨਾ ਆਟਾ ਗੁੰਨ ਲੈਣੀ ਆ।
ਇਹ ਮੇਰਾ ਪੁੱਤ ਕੀ ਕਰਦਾ ਪਿਆ?
ਕੁਛ ਨਹੀਂ ਮੰਮੀ, ਦਾਲ ਧਰੀ ਸੀ, ਬਣ ਚੱਲੀ ਤੇ ਬਸ ਮੈਂ ਆਟਾ ਗੁੰਨਣ ਲੱਗੀ ਹੁਣ।
ਅੱਛਾ, ਸ਼ੁਕਰ ਹੈ, ਮੇਰੀ ਧੀ ਬੜਾ ਕੰਮ ਕਰਦੀ ਹੈ। ਆਰਾਮ ਨਾਲ ਕਰਿਆ ਕਰ, ਥੱਕ ਨਾ ਜਾਈ, ਮੈਨੂੰ ਕੋ ਕਰਾ ਲਿਆ ਕਰ।
ਨਹੀਂ ਨਹੀਂ, ਕੋਈ
ਪਿਆਜ਼ ਲਸਣ ਮੈਂ ਕੱਟ ਦਿਆ ਕਰਾਂਗੀ।
ਨਹੀਂ ਮੰਮੀ, ਮੈਂ ਕਰ ਲਾਂਗੀ, ਕੋਈ ਗੱਲ ਨਹੀਂ।
ਉਹ ਕੋਈ ਨਹੀਂ ਪੁੱਤ, ਫੇਰ ਕੀ ਹੈ, ਕੱਲੀ ਥੋੜੀ ਤੈਨੂੰ ਮੈਂ ਲਾ ਛੱਡਦਾ। ਅੱਛਾ, ਮੈਂ ਤੈਨੂੰ ਇੱਕ ਗੱਲ ਕਹੀ ਸੀ।
ਕਿਹੜੀ ਮੰਮੀ?
ਉਹ ਪੁੱਤ 20 ਲੱਖ ਵਾਲੀ।
ਕੀ ਹੋਇਆ ਪੁੱਤ, ਬੜੀ ਚੁੱਪਚਾਪ ਹੈ? ਪੁੱਤ, ਮੈਂ ਤੇਰੇ ਨਾਲ ਗੱਲ ਕੀਤੀ ਸੀ 20 ਲੱਖ ਰੁਪਏ ਦੀ। ਵੇਖ, ਤੇ ਮੈਨੂੰ ਬੜੀ ਖੁਸ਼ੀ ਹੋਣੀ ਤੇ ਤੈਨੂੰ ਵੀ ਹੋਣੀ ਓ। ਮੇਰਾ ਪੁੱਤ ਘਰ ਆ ਜਾਏਗਾ, ਤੇਰੇ ਕੋਲ ਆਏਗਾ, ਤੁਸੀਂ ਦੋਵੇਂ ਘੁੰਮੋਗੇ ਫਿਰੋਗੇ ਜਾਓਗੇ, ਮੈਨੂੰ ਕਿੰਨੀ ਖੁਸ਼ੀ ਹੋਣੀ ਤੁਹਾਡੇ ਵੱਲ ਵੇਖ ਕੇ। ਇਹ ਵੀ ਤੇ ਸੋਚ, ਤੂੰ ਵੀ ਤੇ ਚਾਹੁੰਦੀ ਹੈ ਨਾ ਤੇਰਾ ਆਦਮੀ ਤੇਰੇ ਕੋਲ ਹੋਵੇ। ਤੂੰ ਹਰ ਵੇ ਇਕੱਲੀ ਬੈਠੀ ਰਹਿੰਦੀ ਉਦਾਸ ਸੀ, ਮੈਨੂੰ ਵੇਖ ਕੇ ਦਿਲ ਨੂੰ ਕੁਛ ਹੁੰਦਾ ਹੀ, ਮੈਨੂੰ ਤੀਰ ਵੱਜਦੇ ਮੇਰੇ ਦਿਲ ਤੇ, ਦਿਨ ਕਿਹੜੇ ਹੋਏ ਆ ਤੇ ਚਲਾ ਗਿਆ ਛੱਡ ਕੇ। ਕਿਤੇ ਇਹਨੂੰ ਦੇ ਦਈਏ ਪੈਸੇ ਤੇ ਵੀ ਸਾਡੇ ਕੋਲੋਂ ਲੱਥੇ, ਤੇ ਮੇਰਾ ਪੁੱਤ ਆਪਣੇ ਘਰ ਆਵੇ ਤੇ ਨਾ ਹੱਸੇ ਖੇਡੇ। ਮਤਲਬ ਮੈਂ ਕਿੰਨਾ ਮਨ ਚ ਕਰਦੀ ਹਾਂ, ਮੈਂ ਇੰਨੀ ਮਜਬੂਰ ਹੈਗੀ ਆ।
ਮੰਮੀ, ਮੈਂ ਨਾ ਆਪਣੀ ਮੰਮਾ ਨਾਲ ਨਹੀਂ ਗੱਲ ਕੀਤੀ ਕਿਉਂਕਿ 20 ਲੱਖ ਥੋੜਾ ਨਹੀਂ ਆ, 20 ਲੱਖ ਬਹੁਤ ਜ਼ਿਆਦਾ ਹੈ। ਤੇ ਤੁਹਾਨੂੰ ਵੀ ਪਤਾ ਵਾ ਕਿ ਵਿਆਹ ਤੇ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ ਕਿ ਕਿੰਨਾ ਪੈਸਾ ਲੱਗ ਗਿਆ ਵਿਆਹ ਤੇ। ਤੁਹਾਨੂੰ ਲੱਗਦਾ ਵਾ ਕਿ ਮਹੀਨੇ ਦੇ ਵਿੱਚ ਉਹ ਇੰਨੀ ਵੱਡੀ ਰਕਮ ਕਿਸ ਤਰ੍ਹਾਂ ਕਰਨਗੇ? ਤੇ ਨਾਲੇ ਦੂਜੀ ਗੱਲ, ਜੇ ਇਹਨਾਂ ਨੂੰ ਪੈਸਿਆਂ ਦੀ ਲੋੜ ਵੀ ਆ, ਉਹ ਤੁਹਾਡੇ ਨਾਲ ਗੱਲ ਕਰ ਸਕਦੇ ਆ। ਕੀ ਗੱਲ, ਮੈਨੂੰ ਫੋਨ ਨਹੀਂ ਕਰ ਸਕਦੇ? ਮੈਨੂੰ ਤਾਂ ਕੋਈ ਫੋਨ ਵੀ ਨਹੀਂ ਕਰਦੇ। ਕਦੀ ਮੇਰਾ ਧਿਆਨ ਨਹੀਂ ਆਇਆ ਕਿ ਮੈਂ ਵੀ ਆਪਣੀ ਜਨਾਨੀ ਨੂੰ ਫੋਨ ਕਰਕੇ ਪੁੱਛ ਲਾਂ? ਠੀਕ ਆ, ਮੰਨਿਆ ਕਿ ਉਹਨਾਂ ਨੂੰ ਪੈਸਿਆਂ ਦੀ ਲੋੜ ਆ, ਤੇ ਮੈਨੂੰ ਵੀ ਤਾਂ ਕਰ ਸਕਦੇ ਫੋਨ ਮੰਮੀ, ਮੈਂ ਕੋਈ ਬੇਗਾਨੀ ਤੇ ਨਹੀਂ ਨਾ।
ਪੁੱਤ ਬੜਾ ਸ਼ਰਮਿੰਦਾ ਹੋਇਆ, ਕਹਿੰਦਾ ਦਿਨ ਕਿਹੜੇ, ਮੈਂ ਕਿਹੜੇ ਮੂੰਹ ਨਾਲ ਆਪਣੀ ਵਾਈਫ ਨੂੰ ਕਵਾਂ।
ਮੰਮੀ, ਇਹ 'ਚ ਸ਼ਰਮਿੰਦਾ ਵਾਲੀ ਗੱਲ ਵੀ ਕਿਹੜੀ ਆ? ਮੈਂ ਕੋਈ ਬੇਗਾਨੀ ਤੇ ਨਹੀਂ। ਕੋਈ ਨਹੀਂ, ਬੰਦੇ ਦੇ ਚੰਗਾ ਮਾੜਾ ਟਾਈਮ ਤੇ ਆਂਦਾ ਹੀ ਰਹਿੰਦਾ ਵਾ। ਮੈਨੂੰ ਇੱਕ ਵਾਰੀ ਕਹਿੰਦੇ ਤਾਂ ਸਹੀ ਕਿ ਮੈਂ ਇੰਨੀ ਪ੍ਰੋਬਲਮ 'ਚ ਆ, ਮੈਨੂੰ ਇੰਨੇ ਪੈਸਿਆਂ ਦੀ ਲੋੜ ਆ। ਉਹ ਤੁਹਾਨੂੰ ਜੋ ਕਹਿ ਰਹੇ ਆ ਤੇ ਮੈਨੂੰ ਵੀ ਤਾਂ ਕਹਿ ਦੇਣ। ਤੇ ਨਾਲੇ ਮੇਰੀ ਗੱਲ ਸੁਣੋ, ਤੁਹਾਡੇ ਕੋਲ ਤਾਂ ਪੈਸੇ ਹੈਗੇ ਨੇ।
ਪੁੱਤ, ਕਿਹੜੇ ਪੈਸੇ?
ਚੇਤਾ ਕਰੋ ਮੰਮੀ, ਵਿਆਹ ਤੇ ਤੁਸੀਂ ਕੀ ਕਿਹਾ ਸੀ ਕਿ ਸਾਨੂੰ ਗੱਡੀ ਰਹਿਣ ਦਿਓ, ਸਾਨੂੰ ਕੈਸ਼ ਦੇ ਦਿਓ ਤੁਸੀਂ। ਤਾਂ ਫਿਰ ਉਹ ਜਿਹੜਾ 21 ਲੱਖ ਰੁਪਈਆ, ਉਹ ਵੀ ਤੁਹਾਡੇ ਕੋਲ ਅਜੇ ਹੋਣਾ ਵਾ, ਉਹ ਕਿੱਥੇ ਗਿਆ ਮੰਮੀ?
ਪੁੱਤ, ਉਹ ਕਿਸੇ ਹੋਰ ਦਾ ਕਰਜ਼ਾ ਸੀ, ਉਹ ਲਾਤਾ।
ਕੀ ਕਿਹਾ ਮੰਮੀ? ਹੋਰ ਕਿਹਦਾ ਕਰਜ਼ਾ? ਹਾਏ, ਕਿੰਨੇ ਕੁ ਕਰਜ਼ੇ ਲਿੱਤੇ ਤੁਸੀਂ?
ਪੁੱਤ, ਬੱਚੇ ਬਾਹਰ ਭੇਜਣਾ ਕੋਈ ਸੌਖੀ ਗੱਲ ਨਹੀਂ ਹੁੰਦੀ।
ਪਰ ਮੈਨੂੰ ਸਮਝ ਨਹੀਂ ਆ ਰਹੀ, ਸਭ ਦੇ ਬੱਚੇ ਜਾਂਦੇ ਆ, ਪਰ ਆਹ ਤੁਸੀਂ ਕੁਝ ਜ਼ਿਆਦਾ ਹੀ ਕਰਜ਼ੇ, ਉਹ ਵੀ ਕਮਾਉਂਦੇ ਪਏ ਪਰਦੇਸਾਂ 'ਚ ਬੈਠੇ, ਤੇ ਉਹ ਸਾਰਾ ਪੈਸਾ ਕਿੱਥੇ ਜਾ ਰਿਹਾ ਵਾ?
ਤੇ ਤੈਨੂੰ ਨਹੀਂ ਪਤਾ ਪਰਦੇਸਾਂ 'ਚ ਖਰਚੇ ਵੀ ਕਿੰਨੇ ਆ? ਜੇ ਕਮਾਈ ਤੇ ਖਰਚੇ ਵੀ ਬੜੇ ਹੀ।
ਇੱਥੇ ਵੀ ਇੰਨੇ ਕਰਜ਼ੇ ਚੁੱਕੇ ਤੇ ਉਹ ਉੱਥੇ ਵੀ ਕਰਜ਼ੇ ਲੈ ਕੇ ਬੈਠੇ ਨੇ। ਇਹੋ ਜਿਹੀ ਕਮਾਈ ਦਾ ਫਿਰ ਮੰਮੀ ਕੀ ਕਰਨਾ? ਉਹ ਇੱਥੇ ਆ ਜਾਣ।
ਉਹ ਪੁੱਤ ਆ ਜਾਏਗਾ, ਹੁਣ ਪੈਸੇ ਦਿਆਂਗੇ ਤੇ ਆਏਗਾ ਨਾ। ਕਿਸ ਤਰ੍ਹਾਂ ਆਏਗਾ, ਤੂੰ ਆਪ ਸਮਝ। ਉਹ ਸ਼ਰਮ ਦੇ ਮਾਰੇ ਤੈਨੂੰ ਨਹੀਂ ਕਹਿੰਦਾ ਵਾ, ਮੈਨੂੰ ਕਹੀ ਜਾਂਦਾ, ਮੰਮੀ ਇੰਤਜ਼ਾਮ ਕਰ ਪੈਸਿਆਂ ਦਾ। ਤੇ ਮੈਨੂੰ ਕੋਈ ਹੱਲ ਨਹੀਂ ਦਿਸਦਾ ਪੁੱਤ, ਮੈਂ ਤਾਈਓ ਤੁਹਾਨੂੰ ਕਹਿ ਤਾ ਕਿ ਮੇਰਾ ਦਿਲ ਕਰਦਾ ਤੂੰ ਵੀ ਆਪਣਾ ਆਦਮੀ ਨਾਲ ਘੁੰਮੇ ਫਿਰੇ। ਅੱਜ ਦੀ ਗੱਲ ਹੀ ਸੁਣ ਲੈ ਤੂੰ, ਵੇਖ ਲੈ, ਆ ਉਹ ਗਈ ਨਾ ਤੇਰੀ ਜਠਾਣੀ, ਉਹਦੇ ਨਾਲ ਤਾਈ ਨਾਲ ਚਲੀ ਗਈ, ਵੇਖ ਉਹਨੂੰ ਲੈ ਗਈ ਹੈ ਤੇ ਤੈਨੂੰ ਉਹਨੇ ਕਿਹਾ ਵੀ ਨਹੀਂ ਇੱਕ ਵਾਰੀ ਜਾਣ ਲਈ। ਕਿਉਂ? ਉਹ ਮੁੱਠੀ ਉਹਦੀ ਗਰਮ ਕਰਦੀ ਰਹਿੰਦੀ ਹੈ ਹਰ ਵੇਲੇ।
ਕੋਈ ਨਹੀਂ, ਫਿਰ ਕੀ ਹੋ ਗਿਆ? ਉਹ ਵੀ ਤੇ ਭਾਬੀ ਆ, ਨਾਲੇ ਉਹਨੂੰ ਲੈ ਗਏ ਤੇ ਕਦੀ ਮੈਨੂੰ ਵੀ ਤੇ ਲੈ ਕੇ ਜਾਂਦੇ ਆ ਨਾ। ਕੋਈ ਗੱਲ ਨਹੀਂ ਮੰਮੀ, ਤੇ ਤਾਈ ਉਹਨਾਂ ਨੂੰ ਲੈ ਗਏ ਤੇ।
ਉਹ ਤੈਨੂੰ ਤੇ ਲੈ ਕੇ ਹੀ ਨਹੀਂ ਗਈ ਇੱਕ ਵਾਰੀ। ਮੈਂ ਤਾਂ ਕਹਿੰਦੀ ਆ ਸੋ, ਮੈਂ ਜਾਣ ਲੱਗਿਆ ਵੀ ਕਿਹਾ ਸੀ ਇਹਨੂੰ ਵੀ ਲਾਈਓ ਨਾਲ, ਕਹਿੰਦੇ ਨਹੀਂ ਇਹਨੂੰ ਬੈਠੀ ਰਹਿਣ ਦੇ ਘਰ ਹੀ, ਕੰਮ ਕਰੇ ਘਰ ਦਾ, ਰਸੋਈ ਦਾ ਕੰਮ ਕਰੇ, ਅਸੀਂ ਆਵਾਂਗੇ ਤੇ ਰੋਟੀ ਪਾਣੀ ਤਿਆਰ ਕਰੇਗੀ।
ਠੰਡ ਵਿੱਚ ਨਾ ਫੋਨ ਵੀ ਗਿੱਲੇ ਗਿੱਲੇ। ਕਿਹਦਾ ਫੋਨ ਆਉਂਦਾ ਪਿਆ? ਉਹ ਫੋਨ ਨਹੀਂ ਸਾਹ ਲੈਂਦੇ, ਕੰਮ ਸਵਾਹ ਹੋਣਾ। ਡਿੰਪੀ ਦਾ ਫੋਨ।